ਦੂਜਾ ਜਿਹੜਾ ਇੱਕ ਬੜਾ ਗੁੰਝਲਦਾਰ ਮਸਲਾ ਪੰਜਾਬ ਦੇ ਵਿੱਚ ਸਾਡੀਆਂ ਜ਼ਮੀਨਾਂ ਦਾ ਸਾਡੀਆਂ ਜੜੀਆਂ ਜ਼ਮੀਨਾਂ ਦੇ ਕਿਸਾਨਾਂ ਦੀਆਂ ਇਹਨਾਂ ਦੇ ਬਹੁਤ ਸਾਰੇ ਕੇਸ ਜਿਹੜੇ ਤਕਸੀਮਾਂ ਦੇ ਜਿਹੜੇ ਸਾਡੇ ਡੀਆਰਓ ਸਾਡੇ ਤਹਿਸੀਲਦਾਰ ਸਾਹਿਬ ਜਾਂ ਕੋਟਾਂ ਦੇ ਵਿੱਚ ਉਹ ਬੜੇ ਲੰਮੇ ਸਮੇਂ ਦੇ ਕੇਸ ਜਿਹੜੇ ਪਏ ਆ ਅਸੀਂ ਤੈਅ ਕੀਤਾ ਕਿ ਜਿਹੜੇ ਤਕਸੀਮਾਂ ਦੇ ਕੇਸਾਂ ਦੇ ਉੱਤੇ ਕੋਈ ਵਾਧ-ਵਹਾਦ ਨਹੀਂ ਜਿਹੜੇ ਝਗੜਾ ਰਹਿਤ ਨਹੀਂ ਉਹਨਾਂ ਨੂੰ ਪਹਿਲੀ ਜਨਮ ਦੀ ਤੋਂ ਲੈ ਕੇ 13 ਅਪ੍ਰੈਲ ਵਿਸਾਖੀ ਤੱਕ ਪੂਰੇ ਪੰਜਾਬ ਦੇ ਵਿੱਚ ਤਕਸੀਮਾਂ ਦਾ ਜਿਹੜੇ ਉਹ ਪਿੰਡ ਪਿੰਡ ਕੈਂਪ ਲਾਏ ਜਾਣਗੇ ਤੇ ਤਕਸੀਮਾ ਦੇ ਇਸ਼ੂ ਜਿਹੜੇ ਆ ਉਹ ਖਤਮ ਜਿਹੜਿਆ ਉਹ ਅਸੀਂ ਕਰ ਦਿਆਂਗੇ ਕਿਸੇ ਵੀ ਕਿਸੇ ਵੀ ਬੰਦੇ ਦਾ ਕੋਈ ਤਕਸੀਮ ਦਾ ਕੇਸ ਰਹਿੰਦਾ ਸਾਡੇ ਅਫਸਰ ਜਾਣਗੇ ਪਿੰਡਾਂ 'ਚ ਕੈਂਪ ਲੱਗਣਗੇ ਉਹ ਆਪਣੀ ਸਹਿਮਤੀ ਦੇ ਨਾਲ ਤਕਸੀਮ ਕਰਾਉਣਾ ਚਾਹੁੰਦੇ ਆ ਪਰ ਇਹ ਚੀਜ਼ ਦਾ ਖਿਆਲ ਰੱਖਿਆ ਜਾਵੇ ਕਿ ਕੁਝ ਲੋਕਾਂ ਦੇ ਕੇਸ ਜਿਹੜੇ ਕੋਟਾ ਦੇ ਵਿੱਚ ਚੱਲ ਰਹੇ ਆ ਅਸੀਂ ਜਿਹੜੇ ਕੋਰਟ ਰਾਤ ਕੇਸ ਨੇ ਜਿਨ੍ਹਾਂ ਦੇ ਕੋਈ ਝਗੜੇ ਨਹੀਂਗੇ ਉਹ ਬੈਠ ਕੇ ਪਰਵਾਹ ਕੈਂਪਾਂ ਦੇ ਚੌਰ ਸਰਕਾਰ ਉਹਨਾਂ ਦੀਆਂ ਤਕਸੀਮਾਂ ਕਰਕੇ ਇੱਕ ਜਿਹੜਾ 13 ਅਪ੍ਰੈਲ ਤੱਕ ਪੰਜਾਬ ਦੇ ਵਿੱਚ ਇਹ ਇਸ਼ੂ ਜਿਹੜਾ ਅਸੀਂ ਖਤਮ ਕਰ ਦਾਂਗੇ ਇੱਕ ਇਹ ਜਿਹੜਾ ਸਾਡਾ ਫੈਸਲਾ ਹੈ ਦੂਜਾ ਜਿਹੜਾ ਇੱਕ ਬੜਾ ਗੁੰਝਲਦਾਰ ਮਸਲਾ ਪੰਜਾਬ ਦੇ ਵਿੱਚ ਸਾਡੀਆਂ ਜ਼ਮੀਨਾਂ ਦਾ ਸਾਡੀਆਂ ਜੜੀਆਂ ਜ਼ਮੀਨਾਂ ਦੇ ਕਿਸਾਨਾਂ ਦੀਆਂ ਇਹਨਾਂ ਦੇ ਬਹੁਤ ਸਾਰੇ ਕੇਸ ਜਿਹੜੇ ਤਕਸੀਮਾਂ ਦੇ ਜਿਹੜੇ ਸਾਡੇ ਡੀਏਡੋ ਸਾਡੇ ਤਹਿਸੀਲਦਾਰ ਸਾਹਿਬ ਜਾਂ ਕੋਟਾਂ ਦੇ ਵਿੱਚ ਉਹ ਬੜੇ ਲੰਮੇ ਸਮੇਂ ਦੇ ਜੇ ਜਿਹੜੇ ਪਏ ਆ ਅਸੀਂ ਤੈਅ ਕੀਤਾ ਕਿ ਜਿਹੜੇ ਤਕਸੀਮਾਂ ਦੇ ਕੇਸਾਂ ਦੇ ਉੱਤੇ ਕੋਈ ਵਾਦ-ਵਹਦ ਨਹੀਂ ਜਿਹੜੇ ਝਗੜਾ ਰਹਿਤ ਨਹੀਂ ਉਹਨਾਂ ਨੂੰ 1 ਜਨਵਰੀ ਤੋਂ ਲੈ ਕੇ 13 ਅਪ੍ਰੈਲ ਵਿਸਾਖੀ ਤੱਕ ਪੂਰੇ ਪੰਜਾਬ ਦੇ ਵਿੱਚ ਤਕਸੀਮਾਂ ਦਾ ਜਿਹੜੇ ਉਹ ਪਿੰਡ-ਪਿੰਡ ਕੈਂਪ ਲਾਏ ਜਾਣਗੇ ਤੇ ਤਕਸੀਮਾਂ ਦੇ ਇਸ਼ੂ ਜਿਹੜੇ ਆ ਉਹ ਖਤਮ ਜਿਹੜਿਆ ਉਹ ਅਸੀਂ ਕਰ ਦਿਆਂਗੇ ਕਿਸੇ ਵੀ ਕਿਸੇ ਵੀ ਬੰਦੇ ਦਾ ਕੋਈ ਤਕਸੀਮ ਦਾ ਕੇਸ ਰਹਿੰਦਾ ਸਾਡੇ ਅਫਸਰ ਜਾਣਗੇ ਪਿੰਡਾਂ 'ਚ ਕੈਂਪ ਲੱਗਣਗੇ ਉਹ ਆਪਣੀ ਸਹਿਮਤੀ ਦੇ ਨਾਲ ਤਕਸੀਮ ਕਰਾਉਣਾ ਚਾਹੁੰਦੇ ਆ ਪਰ ਇਹ ਚੀਜ਼ ਦਾ ਖਿਆਲ ਰੱਖਿਆ ਜਾਵੇ ਕਿ ਕੁਝ ਲੋਕਾਂ ਦੇ ਕੇਸ ਜਿਹੜੇ ਕੋਰਟਾਂ ਦੇ ਵਿੱਚ ਚੱਲ ਰਹੇ ਆ ਅਸੀਂ ਜਿਹੜੇ ਕੋਰਟ ਰਾਤ ਕੇਸ ਨੇ ਜਿਨ੍ਹਾਂ ਦੇ ਕੋਈ ਝਗੜੇ ਨਹੀਂ ਗੇ ਉਹ ਬੈਠ ਕੇ ਪਰਵਾਦ ਕੈਂਪਾਂ ਦੇ ਚੌਰ ਸਰਕਾਰ ਉਹਨਾਂ ਦੀਆਂ ਤਕਸੀਮਾਂ ਕਰਕੇ ਇੱਕ ਜਿਹੜਾ 13 April ਤੱਕ ਪੰਜਾਬ ਦੇ ਵਿੱਚ ਇਹ ਇਸ਼ੂ ਜਿਹੜਾ ਅਸੀਂ ਖਤਮ ਕਰ ਦਾਂਗੇ ਇੱਕ ਇਹ ਜਿਹੜਾ ਸਾਡਾ ਫੈਸਲਾ ਹੈ ਦੂਜਾ ਜਿਹੜਾ ਇੱਕ ਬੜਾ ਗੁੰਝਲਦਾਰ ਮਸਲਾ ਪੰਜਾਬ ਦੇ ਵਿੱਚ ਸਾਡੀਆਂ ਜ਼ਮੀਨਾਂ ਦਾ ਸਾਡੀਆਂ ਜੜੀਆਂ ਜ਼ਮੀਨਾਂ ਦੇ ਕਿਸਾਨਾਂ ਦੀਆਂ ਇਹਨਾਂ ਦੇ ਬਹੁਤ ਸਾਰੇ ਕੇਸ ਜਿਹੜੇ ਤਕਸੀਮਾਂ ਦੇ ਜਿਹੜੇ ਸਾਡੇ ਡੀਆਰਓ ਸਾਡੇ ਤਹਿਸੀਲਦਾਰ ਸਾਹਿਬ ਜਾਂ ਕੋਟਾਂ ਦੇ ਵਿੱਚ ਉਹ ਬੜੇ ਲੰਮੇ ਸਮੇਂ ਦੇ ਕੇਸ ਜਿਹੜੇ ਪਏ ਆ ਅਸੀਂ ਤੈਅ ਕੀਤਾ ਕਿ ਜਿਹੜੇ ਤਕਸੀਮਾਂ ਦੇ ਕੇਸਾਂ ਦੇ ਉੱਤੇ ਕੋਈ वाद-ਵਾਦ ਨਹੀਂ ਜਿਹੜੇ ਝਗੜਾ ਰਹਿਤ ਨਹੀਂ ਉਹਨਾਂ ਨੂੰ ਪਹਿਲੀ ਜਨਵਰੀ ਤੋਂ ਲੈ ਕੇ 13 ਅਪ੍ਰੈਲ ਵਿਸਾਖੀ ਤੱਕ ਪੂਰੇ ਪੰਜਾਬ ਦੇ ਵਿੱਚ ਤਕਸੀਮਾਂ ਦਾ ਜਿਹੜੇ ਉਹ ਪਿੰਡ ਪਿੰਡ ਕੈਂਪ ਲਾਏ ਜਾਣਗੇ ਤੇ ਤਕਸੀਮਾਂ ਦੇ ਇਸ਼ੂ ਜਿਹੜੇ ਆ ਉਹ ਖਤਮ ਜਿਹੜਿਆ ਉਹ ਅਸੀਂ ਕਰ ਦਿਆਂਗੇ ਕਿਸੇ ਵੀ ਕਿਸੇ ਵੀ ਬੰਦੇ ਦਾ ਕੋਈ ਤਕਸੀਮ ਦਾ ਕੇਸ ਰਹਿੰਦਾ ਸਾਡੇ ਅਫਸਰ ਜਾਣਗੇ ਪਿੰਡਾਂ 'ਚ ਕੈਂਪ ਲੱਗਣਗੇ ਉਹ ਆਪਣੀ ਸਹਿਮਤੀ ਦੇ ਨਾਲ ਤਕਸੀਮ ਕਰਾਉਣਾ ਚਾਹੁੰਦੇ ਆ ਪਰ ਇਹ ਚੀਜ਼ ਦਾ ਖਿਆਲ ਰੱਖਿਆ ਜਾਵੇ ਕਿ ਕੁਝ ਲੋਕਾਂ ਦੇ ਕੇਸ ਜਿਹੜੇ ਕੋਰਟਾਂ ਦੇ ਵਿੱਚ ਚੱਲ ਰਹੇ ਆ ਅਸੀਂ ਜਿਹੜੇ ਕੋਰਟ ਰਾਤ ਕੇਸ ਨੇ ਜਿਨ੍ਹਾਂ ਦੇ ਕੋਈ ਝਗੜੇ ਨਹੀਂ ਗੇ ਉਹ ਬੈਠ ਕੇ ਪਰਵਾਹ ਕੈਂਪਾਂ ਦੇ ਚੌਰ ਸਰਕਾਰ ਉਹਨਾਂ ਦੀਆਂ ਤਕਸੀਮਾਂ ਕਰਕੇ ਇੱਕ ਜਿਹੜਾ 13 April ਤੱਕ ਪੰਜਾਬ ਦੇ ਵਿੱਚ ਇਹ ਇਸ਼ੂ ਜਿਹੜਾ ਅਸੀਂ ਖਤਮ ਕਰ ਦਾਂਗੇ ਇੱਕ ਇਹ ਜਿਹੜਾ ਸਾਡਾ ਫੈਸਲਾ ਹੈ